ਕਿੱਡੀ ਹੈਰਾਨੀ ਦੀ ਗੱਲ ਹੈ ਸੰਗਤ ਜੀ, ਜਿਨ੍ਹਾਂ ਨੇ ਗੰਦੇ ਗਾਣੇ ਗਾਏ, ਜਿਨ੍ਹਾਂ ਨੇ ਸਮਾਜ ਦੇ ਹਰ ਰਿਸ਼ਤੇ ਦੀ ਪਵਿੱਤਰਤਾ ਨੂੰ ਦਾਗਦਾਰ ਕੀਤਾ, ਉਹਨਾਂ ਦੇ ਨਾਵਾਂ ਤੇ ਕੀ ਕੁਝ। ਤੇ ਜੇ ਆਪਾਂ ਉਸੇ ਜ਼ਮਾਨੇ ਦੀ ਗੱਲ ਕਰੀਏ ਤੇ ਸ਼ਹੀਦ ਭਾਈ ਨਿਰਮਲ ਸਿੰਘ ਚੋਹਲਾ, ਜਿਨੇ ਸਮਾਜ ਦੇ ਵਿੱਚ ਯੋਧਿਆਂ ਤੇ ਸੂਰਮਿਆਂ ਦੀਆਂ ਵਾਰਾਂ ਗਾਈਆਂ, ਜਿਨ੍ਹਾਂ ਨੇ ਮਰਦਾਂ ਦੀ ਗੱਲ ਕੀਤੀ, ਜਿਨ੍ਹਾਂ ਨੇ ਹੱਕ ਤੇ ਸੱਚ ਦੀ ਗੱਲ ਕੀਤੀ ਤੇ ਜ਼ੁਲਮ ਦੇ ਸਾਹਮਣੇ ਉਹਨਾਂ ਨੇ ਵੰਗਾਰ ਕੇ ਹੱਥ ਚੁੱਕਿਆ, ਉਹਨਾਂ ਨੂੰ ਸ਼ਹੀਦ ਕੀਤਾ ਗਿਆ ਦਰਦਨਾਕ, ਅਤਿਅੰਤ ਦਰਦਨਾਕ ਤਰੀਕੇ ਦੇ ਨਾਲ, ਕੋਹ ਕੋਹ ਕੇ। ਜ਼ਕਰੀਆ ਮੀਰ ਮੰਨੂ, ਉਹ ਵੀ ਸਾਧ ਸੰਗਤ ਜੀ ਪਿੱਛੇ ਰਹਿ ਦਿੱਤੇ ਜ਼ੁਲਮ ਕਰਨ ਵਾਲਿਆਂ ਨੇ। ਆਪਾਂ ਜਾਣਦੇ ਹਾਂ, ਜਿਹੜੀ ਪਵਿੱਤਰ ਜ਼ਬਾਨ ਦੇ ਨਾਲ ਭਾਈ ਨਿਰਮਲ ਸਿੰਘ ਚੋਹਲੇ ਨੇ ਸ਼ਹੀਦਾਂ ਦੇ ਪ੍ਰਸੰਗ ਗਾਏ, ਉਹ ਜੀਭ ਵੱਢੀ ਗਈ। ਕਦੇ ਸਮਾਜ ਦੇ ਵਿੱਚ ਭਾਈ ਨਿਰਮਲ ਸਿੰਘ ਚੋਹਲੇ ਦਾ ਨਾਮ ਸੁਣਿਆ ਹੈ ਆਪਾਂ? ਭਾਈ ਨਿਰਮਲ ਸਿੰਘ ਚੋਹਲੇ ਦੇ ਉੱਤੇ ਕਿਸੇ ਨੇ ਕੋਈ ਕਵਿਤਾ ਬਣਾਈ ਹੋਵੇ, ਉਹਦੇ ਸ਼ਹੀਦੀ ਦਿਹਾੜੇ ਦੇ ਉੱਤੇ ਕਿਸੇ ਨੇ ਕੋਈ ਸ਼ਰਧਾਂਜਲੀ ਦਿੱਤੀ ਹੋਵੇ, ਉਹਦੇ ਤੇ ਕਿਸੇ ਨੇ ਮੂਵੀ ਬਣਾਈ ਹੋਵੇ ਵੀ ਵੇਖੋ, ਬਿਨਾਂ ਕਿਸੇ ਪੈਸੇ ਦੇ ਲਾਲਚ ਤੋਂ ਸਮੇਂ ਦੀਆਂ ਹਕੂਮਤਾਂ ਦੇ ਸਾਹਮਣੇ ਖਲੋ ਕੇ, ਬਾਗੀ ਹੋ ਕੇ ਸ਼ਹੀਦਾਂ ਦੀਆਂ ਵਾਰਾਂ ਗਾਉਣੀਆਂ, ਜ਼ੁਲਮ ਤੇ ਜ਼ਬਰ ਦਾ ਮੂੰਹ ਭੰਨਣਾ ਆਪਣੀ ਕਲਾ ਦੇ ਰਾਹੀਂ, ਅਸਲ ਹੀਰੋ ਤੇ ਉਹ ਹੈ। ਬਦਕਿਸਮਤੀ, ਸਾਡੇ ਸਮਾਜ ਨੇ ਹੀਰੋ ਕਿਹਨੂੰ ਬਣਾਇਆ? ਜਿਨ੍ਹੇ ਸਮਾਜ ਦਾ ਕੋਈ ਰਿਸ਼ਤਾ ਪਵਿੱਤਰ ਹੀ ਨਹੀਂ ਰਹਿਣ ਦਿੱਤਾ, ਜਿਨ੍ਹੇ ਹਰ ਰਿਸ਼ਤੇ ਦੇ ਮੂੰਹ ਤੇ ਕਾਲਖ ਮਲ ਦਿੱਤੀ, ਉਹਨਾਂ ਨੂੰ ਚੁੱਕ ਚੁੱਕ ਹੀਰੋ। ਤੇ ਜਿਨ੍ਹਾਂ ਨੇ ਸੱਚ ਤੇ ਹੱਕ ਵਾਸਤੇ, ਜਿਨ੍ਹਾਂ ਨੇ ਮੱਥੇ ਡਾਹੇ ਜ਼ੁਲਮ ਦੇ ਅੱਗੇ ਤੇ ਕੋਹ ਕੋਹ ਕੇ ਸ਼ਹੀਦ ਹੋਏ, ਉਹਨਾਂ ਦਾ ਨਾਂ ਹੀ ਕਿਸੇ ਨੂੰ ਨਹੀਂ ਪਤਾ। ਇਹ ਬਦਕਿਸਮਤੀ ਹੁੰਦੀ ਆ ਉਸ ਸਮਾਜ ਦੀ, ਜਿਹੜੇ ਸਮਾਜ ਦੇ ਵਿੱਚ ਨੀਚ ਤੇ ਕਮੀਨੇ ਤੇ ਘਟੀਆ ਲੋਕਾਂ ਨੂੰ ਤਾਂ ਮਾਨ ਸਨਮਾਨ ਵੀ ਮਿਲੇ ਤੇ ਮਾਇਆ ਵੀ ਮਿਲੇ ਤੇ ਉਹਨਾਂ ਦਾ ਨਾਮਣਾ ਵੀ ਹੋਵੇ, ਉਹਨਾਂ ਨੂੰ ਹੀਰੋ ਬਣਾ ਬਣਾ ਪੇਸ਼ ਕੀਤਾ ਜਾਂਦਾ ਹੋਵੇ। ਜਿਨ੍ਹਾਂ ਨੇ ਆਪਣੇ ਟੱਬਰ ਸ਼ਹੀਦ ਕਰਵਾ ਲਏ, ਜਿਨ੍ਹਾਂ ਨੇ ਆਪਣਾ ਆਪਾ ਗਵਾ ਲਿਆ, ਜਿਹੜੇ ਲਗਾਤਾਰ ਕਈ ਕਈ ਸਾਲ ਜਾਨਾਂ ਤਲੀ ਤੇ ਧਰ ਕੇ ਫਿਰਦੇ ਰਹੇ, ਉਹਨਾਂ ਦਾ ਨਾਂ ਹੀ ਕਿਸੇ ਨੂੰ ਨਾ ਪਤਾ ਹੋਵੇ। ਇਸ ਕਰਕੇ ਪਿਆਰਿਓ, ਥੋੜ੍ਹਾ ਜਿਹਾ ਜਾਗੀਏ, ਹੋਸ਼ ਵਿੱਚ ਆਈਏ ਤੇ ਜਿਹੜੇ ਲੋਕ ਸਾਡੇ ਸਮਾਜ ਦੇ ਰਿਸ਼ਤਿਆਂ ਦੇ ਮੂੰਹ ਤੇ ਕਾਲਖ ਮਲਦੇ ਨੇ, ਉਹਨਾਂ ਤੋਂ ਖਹਿੜਾ ਛਡਾਈਏ, ਉਹਨਾਂ ਦੀ ਕਦਰ ਕਰੀਏ, ਜਿਨ੍ਹਾਂ ਨੇ ਯੋਧਿਆਂ ਦੀਆਂ ਵਾਰਾਂ ਗਾਈਆਂ, ਜਿਨ੍ਹਾਂ ਨੇ ਸਾਡੇ ਇਤਿਹਾਸ ਦੀਆਂ, ਸਾਡੇ ਸੱਭਿਆਚਾਰ ਦੀਆਂ, ਸਾਡੀ ਨੈਤਿਕਤਾ ਦੀ ਉਚਾਈ ਦੀਆਂ ਗੱਲਾਂ ਕੀਤੀਆਂ, ਉਹਨਾਂ ਦੀ ਕਦਰ ਕਰੀਏ।